ਮੋਤੀ ਨਗਰ ਸ਼੍ਰੀ ਹਰੀਓਮ ਮੰਦਰ ਚ ਬ੍ਰਾਹਮਣ ਸਮਾਜ ਵਿਕਾਸ ਪਰਿਸ਼ਦ ਵੱਲੋਂ 76ਵਾਂ ਰਾਸ਼ਨ ਵੰਡ ਸਮਾਗਮ ਕਰਵਾਇਆ ਗਿਆ। ਇਸ ਮੌਕੇ ਉਪਿੰਦਰ ਵਸ਼ਿਸ਼ਟ ਨੇ ਦੱਸਿਆ ਕਿ ਬ੍ਰਾਹਮਣ ਸਮਾਜ ਵਿਕਾਸ ਹਰ ਮਹੀਨੇ ਰਾਸ਼ਨ ਵੰਡਦਾ ਹੈ। ਆਓ ਦਿਖਾਈਏ ਸਾਡੇ ਪੱਤਰਕਾਰ ਯੁਵਾਂਸ਼ ਵਰਮਾ ਦੀ ਵਿਸ਼ੇਸ਼ ਰਿਪੋਰਟ।
ਮੈਂ ਰੋਸ਼ਨ ਲਾਲ, ਸਮਾਜ ਸੇਵਾਦਾਰ, ਬ੍ਰਾਹਮਣ ਸਮਾਜ ਵਿਕਾਸ ਪਰਿਸ਼ਦ, ਪਿਛਲੇ 76 ਮਹੀਨਿਆਂ ਤੋਂ ਲਗਾਤਾਰ ਬੀ.ਡੀ. ਸ਼ਰਮਾ, ਅਗਨੀਹੋਤਰੀ, ਵਿਜੇ ਸ਼ਰਮਾ ਦੀ ਅਗਵਾਈ ਦੇ ਵਿੱਚ ਇਹ ਲਗਾਤਾਰ, ਅਨਿਲ ਗੁਪਤਾ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਲਗਾਤਾਰ 76ਵਾਂ ਰਾਸ਼ਨ ਅੱਜ ਅਸੀਂ ਦੇਣ ਜਾ ਰਹੇ ਹਾਂ, ਕਿਉਂਕਿ ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ ਨੂੰ ਇੱਕ ਬਰਾਬਰ ਗਿਣਿਆ ਜਾ ਰਿਹਾ। ਅੱਜ ਦੇ ਸਮਾਜ ਦੇ ਅੰਦਰ ਜਿੱਥੇ ਰਿਸ਼ਤੇ ਨਾਤੇ ਵਿਗੜਦੇ ਜਾ ਰਹੇ, ਉੱਥੇ ਸਮਾਜ ਸੇਵਕ ਜਿਹੜੀਆਂ ਜਥੇਬੰਦੀਆਂ, ਇਹ ਐਸੋਸੀਏਸ਼ਨਾਂ, ਇਹ ਲੋਕਾਂ ਦੀਆਂ ਸੇਵਾ ਕਰਦੀ ਹੈ, ਲਗਾਤਾਰ ਦੇ ਵਿੱਚ ਕਰਦੀਆਂ ਆ ਰਹੀਆਂ, ਕਿਉਂਕਿ ਅੱਜ ਜੋ ਅੱਜ ਦਾ ਸਮਾਜ ਹੈ, ਸਮਾਜ ਆਪਣਾ ਇੱਕ ਲੋਕਾਂ ਦੇ ਰਾਹੀਂ ਹੀ ਬਣਦਾ ਹੈ। ਜਿਵੇਂ ਅਨਿਲ ਗੁਪਤਾ ਜੀ, ਸਾਡੇ ਚੇਅਰਮੈਨ ਮੰਦਰ ਕਮੇਟੀ ਦੇ, ਬੀ.ਡੀ. ਸ਼ਰਮਾ ਜੀ, ਅਗਨੀਹੋਤਰੀ ਜੀ, ਬਾਂਕਾ ਜੀ, ਵਸ਼ਿਸ਼ਟ ਜੀ ਔਰ ਵਿਜੇ ਸ਼ਰਮਾ ਜੀ, ਇਹ ਸਾਰੇ ਲਗਾਤਾਰ ਇਹ ਉਪਰਾਲਾ ਕਰਕੇ ਜਿਹੜੇ ਲੋੜਵੰਦ ਹੈ, ਲੋੜਵੰਦ ਦੀ ਸੇਵਾ ਕਰਦੇ ਹੈ ਔਰ ਬਹੁਤ ਅੱਛਾ ਕੰਮ ਪੁੰਨ ਦਾ ਕਰਦੇ ਹੈ, ਕਿਉਂਕਿ ਅੱਜ ਦੇ ਕਲਯੁਗ ਦੇ ਕਾਲ ਦੇ ਵਿੱਚ ਲੋਕਾਂ ਦੀ ਸੇਵਾ ਕਰਨੀ, ਇਹਦੇ ਵੱਡਾ ਕੋਈ ਪੁੰਨ ਨਹੀਂ, ਕਿਉਂਕਿ ਧਰਮ ਦੀ ਰੱਖਿਆ ਤਦੇ ਹੋ ਸਕਦੀ ਹੈ ਜੇ ਅਸੀਂ ਹਰ ਇੱਕ ਨੂੰ, ਅਗਲਾ ਹੋਵੇ ਚਾਹੇ ਪਿਛਲਾ ਹੋਵੇ, ਪਿਛਲੇ ਨੂੰ ਅਗਲੇ ਦੇ ਬਰਾਬਰ ਕਰਨ ਦੀ ਕੋਸ਼ਿਸ਼ ਕਰ ਰਹੇ। ਔਰ ਸਮਾਜ ਦੇ ਅੰਦਰ ਇਹਨਾਂ ਜੋ ਮਹਾਂਪੁਰਸ਼ਾਂ ਦਾ ਯੋਗਦਾਨ ਹੈ, ਉਹਨਾਂ ਦੇ ਸਦਕੇ ਹੀ ਇਹ ਸਮਾਜ ਅੰਦਰ ਚੱਲ ਰਿਹਾ। ਔਰ ਲੋਕ ਚਾਹੇ ਉਹ ਗਰੀਬ ਵੀ ਹੋਣ, ਪਰ ਉਹਨਾਂ ਦੀ ਇਮਾਨਦਾਰੀ, ਉਹਨਾਂ ਦੀ ਵਫਾਦਾਰੀ ਦੇਸ਼ ਦੇ ਪ੍ਰਤੀ ਤਦੇ ਕਾਇਮ ਰਹਿ ਸਕਦੀ ਹੈ ਕਿ ਸਮਾਜ ਦੇ ਅੰਦਰ ਕੋਈ ਭੁੱਖਾ ਨਾ ਸੋਵੇ। ਰੋਟੀ, ਕੱਪੜਾ, ਮਕਾਨ ਇਹ ਸਰਕਾਰਾਂ ਦੇ ਕੰਮ ਹੈ, ਪਰ ਸਰਕਾਰ ਉਸ ਪਾਸੇ ਨਹੀਂ ਤੁਰਦੀ। ਉਹਨਾਂ ਦੀ ਕਹਿਣੀ ਔਰ ਕਰਨੀ ਦਾ ਫਰਕ ਹੈ, ਬਹੁਤ ਜ਼ਿਆਦਾ ਫਰਕ ਹੈ। ਸੋ ਮੈਂ ਇਹ 76ਵੇਂ ਰਾਸ਼ਨ ਵਿਤਰਨ ਸਮਾਰੋਹ 'ਚ ਇਹ ਜਿਹੜੀ ਕਮੇਟੀ ਹੈ ਤੇ ਬ੍ਰਾਹਮਣ ਵਿਕਾਸ ਪਰਿਸ਼ਦ, ਮੈਂ ਵੀ ਉਹਦਾ ਇੱਕ ਪਾਰਟ ਹੈ ਔਰ ਇਹਨਾਂ ਨੂੰ ਵਧਾਈ ਦਿੰਦਾ ਔਰ ਆਸ ਕਰਦਾ ਕਿ ਇਹ ਇਸੇ ਤਰ੍ਹਾਂ ਲਗਾਤਾਰ ਚੱਲਦਾ ਰਹੇਗਾ। ਧੰਨਵਾਦ।